ਪੰਜਾਬੀ ਦਾ ਇੱਕ ਮੁਹਾਵਰਾ ਹੈ, ਕਹਿੰਦਾ ਆਪੇ ਫਸੀਏ ਨਹੀਂ ਤੈਨੂੰ ਕੌਣ ਛੁਡਾਏ। ਤੇ ਹੁਣ ਗੱਲ ਸੁਣ ਕੇ, ਖਬਰ ਸੁਣ ਕੇ ਤੁਹਾਨੂੰ ਦੁੱਖ ਵੀ ਹੋ ਸਕਦਾ ਹੈ ਤੇ ਕਈਆਂ ਨੂੰ ਹਾਸਾ ਵੀ ਆਊਗਾ, ਕਿਉਂਕਿ ਜਦੋਂ ਕੋਈ ਸ਼ਰਤ ਲਾ ਕੇ ਫਸੇ ਤੇ ਸ਼ਰਤ ਐਸੀ ਪੁੱਠੀ ਤੇ ਕਸੂਤੀ ਲਾਏ ਤੇ ਬਾਅਦ ਚ ਉਹ ਕਸੂਤੀ ਹਾਲਤ 'ਚ ਚਲਾ ਜਾਏ, ਤਾਂ ਫਿਰ ਦੁੱਖ ਵੀ ਹੁੰਦਾ ਤੇ ਹਾਸਾ ਵੀ ਨਿਕਲਦਾ। ਹੁਣ ਦੇਖੋ, ਵੈਸੇ ਤਾਂ ਸ਼ਰਤਾਂ ਜੇ ਕੋਈ ਚੰਗੇ ਮਕਸਦ ਨੂੰ ਪਾਉਣ ਲਈ ਸ਼ਰਤ ਲਾਏ ਤਾਂ ਕੋਈ ਸ਼ਰਤ ਲਾਉਣਾ ਮਾੜੀ ਗੱਲ ਨਹੀਂ, ਪਰ ਜਦੋਂ ਕੋਈ ਕਸੂਤੀਆਂ ਤੇ ਪੁੱਠੀਆਂ ਸ਼ਰਤਾਂ ਲਾ ਕੇ ਤੇ ਆਪ ਹੀ ਕੜਿੱਕੀ 'ਚ ਫਸ ਜੇ ਤਾਂ ਫੇਰ ਕੀ ਕਹੋਗੇ? ਹੁਣ ਪੰਜਾਬੀਓ ਦੇਖੋ, ਖਬਰ ਤੁਸੀਂ ਸੁਣ ਵੀ ਲਈ ਹੋਣੀ ਹੈ। ਭਵਾਨੀਗੜ੍ਹ ਦਾ ਇੱਕ ਨੌਜਵਾਨ ਸੀ। ਇੰਨੀ ਪੰਜਾਬ 'ਚ ਠੰਡ ਹੈ, ਮਤਲਬ ਕੁੰਗੜਦੇ ਫਿਰਦੇ ਆ ਸਾਰੇ, ਤੇ ਉਹਨੇ ਸ਼ਰਤ ਲਾ ਲਈ ਵੀ ਮੈਂ ਠੰਡੇ ਪਾਣੀ ਨਾਲ ਨਹਾਊਂਗਾ, ਤੇ ਸ਼ਰਤ ਲਾ ਕੇ ਤੇ ਫਿਰ ਉਹ ਨਹਾਤਾ। ਨਹਾ ਕੇ ਤੇ ਫਿਰ ਸਰੀਰ ਮੇਰੇ ਵਾਂਗੂ ਮਾੜਾ ਸੀ, ਫਿਰ ਵਿਚਾਰਾ ਜਕੜਿਆ ਗਿਆ, ਬੇਹੋਸ਼ ਹੋ ਗਿਆ, ਕਈ ਮਿੰਟ ਬੇਹੋਸ਼ ਰਿਹਾ ਤੇ ਫਿਰ ਉਹਨੂੰ ਹਸਪਤਾਲ ਲੈ ਕੇ ਗਏ। ਡਾਕਟਰਾਂ ਨੇ ਫਿਰ ਪੂਰੀ ਮਿਹਨਤ ਕਰਕੇ ਬਚਾ ਤਾਂ ਲਿਆ ਉਹਨੂੰ, ਪਰ ਇੱਥੋਂ ਮੈਨੂੰ ਲੱਗਦਾ ਕਿ ਇਹਦੇ ਉੱਪਰ ਸੋਚਣਾ ਚਾਹੀਦਾ ਹੈ। ਅਸੀਂ ਪੰਜਾਬੀ ਕਈ ਵਾਰ ਬੜੀਆਂ ਕਸੂਤੀਆਂ ਤੇ ਪੁੱਠੀਆਂ ਸ਼ਰਤਾਂ ਲਾਉਣੇ ਆ। ਜੇਕਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਆਪਣਾ ਕਮੈਂਟ ਲਿਖਿਓ, ਇੱਕ ਤਾਂ ਮੈਂ ਪੜ੍ਹਾਂਗਾ। ਦੂਜਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਮੈਂ ਆਪਾਂ ਪੰਜਾਬੀ ਕਈ ਵਾਰ ਫੁਕਰੀ ਫੁਕਰੀ ਦੇ ਵਿੱਚ, ਕਈ ਵਾਰ ਵਿਖਾਵਾ ਕਰਨ ਦੇ ਲਈ ਇਹੋ ਜਿਹੀਆਂ ਕਸੂਤੀਆਂ ਤੇ ਪੁੱਠੀਆਂ ਸ਼ਰਤਾਂ ਲਾਉਣੇ ਆ ਜਿਹਦੇ ਤੇ ਬਾਅਦ ਚ ਪਛਤਾਵਾ ਹੀ ਹੁੰਦਾ। ਕਿਹੋ ਜਿਹੀਆਂ ਸ਼ਰਤਾਂ? ਕਈ ਵਾਰੀ ਮੈਂ ਵੇਖਿਆ ਕਈ ਬੇਲੀ ਮਿੱਤਰ ਬੈਠੇ ਹੋਣਗੇ ਤੇ ਸ਼ਰਾਬ ਪੀਣ ਦੀ ਸ਼ਰਤ ਲਾ ਲੈਣਗੇ, ਵੇਖਦੇ ਆ ਕਿਹੜਾ ਵੱਧ ਪੀਂਦਾ, ਤੇ ਬਾਅਦ ਚ ਸਾਰੀ ਰਾਤ ਤੇ ਦੋ ਦੋ ਤਿੰਨ ਤਿੰਨ ਦਿਨ ਲੱਸੀ ਪੀ ਜਾਣਗੇ, ਉਲਟੀਆਂ ਕਰੀ ਜਾਣਗੇ, ਮਤਲਬ ਬੜੇ ਦੁਖੀ ਰਹਿਣਗੇ। ਕਈ ਵਾਰ ਮੈਂ ਵੇਖਿਆ, ਤੁਸੀਂ ਵੇਖਿਆ ਹੋਣਾ, ਮੋਟਰਸਾਈਕਲ ਭਜਾਉਣ ਦੀ ਸੜਕ ਲਾ ਸੜਕ ਦੇ ਉੱਪਰ ਸ਼ਰਤ ਲਾ ਲੈਣਗੇ। ਕਈ ਵਾਰ ਮੱਸਿਆ ਤੇ ਜਾਂ ਧਾਰਮਿਕ ਸਮਾਗਮਾਂ ਤੇ ਜਾਂਦੇ ਹੋਏ ਟਰੈਕਟਰ ਟਰਾਲੀਆਂ ਭਜਾਉਣ ਦੀ ਸ਼ਰਤ ਲਾ ਲੈਣਗੇ। ਕਈ ਵਾਰ ਦੇਖਿਆ ਕਿ ਜ਼ਮੀਨਾਂ ਦਾ ਵੱਧ ਠੇਕਾ, ਵੱਧ ਬੋਲੀ ਦੇਣ ਦੀ ਸ਼ਰਤ ਲਾ ਲੈਣਗੇ, ਤੇ ਫਿਰ ਜਿਹੜਾ ਕਿੱਲਾ ਸੱਠ ਸੱਤਰ ਹਜ਼ਾਰ ਠੇਕੇ ਤੇ ਲਿਆ ਜਾਣਾ ਚਾਹੀਦਾ, ਉਹਦਾ ਦੋ ਦੋ ਲੱਖ ਤਿੰਨ ਤਿੰਨ ਲੱਖ ਠੇਕਾ ਭਰ ਦੇਣਗੇ ਕਿੱਲੇ ਦਾ, ਤੇ ਬਾਅਦ ਦੇ ਵਿੱਚ ਮਤਲਬ ਫਾਹਾ ਲੈ ਲੈਣਗੇ ਵੀ ਮੇਰੇ ਤੇ ਕਰਜ਼ਾ ਚੜ੍ਹ ਗਿਆ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਸ਼ਰਤ ਭਵਾਨੀਗੜ੍ਹ ਦੇ ਵਿੱਚ ਇਸ ਮੁੰਡੇ ਨੇ ਲਾਈ ਇੰਨੀ ਕੜਾਕੇ ਦੀ ਠੰਡ ਦੇ ਵਿੱਚ, ਇਹ ਕੋਈ ਬਹਾਦਰੀ ਹੈ? ਇਹ ਕੋਈ ਸੂਰਮਤਾਈ ਹੈ? ਕੀ ਹੈ ਇਹ? ਮੈਨੂੰ ਤਾਂ ਲੱਗਦਾ ਇਹ ਫੁਕਰੀ ਹੈ।
ਇਹੋ ਜਿਹੀਆਂ ਸ਼ਰਤਾਂ ਲਾਉਣ ਦਾ ਕੋਈ ਫਾਇਦਾ ਨਹੀਂ। ਸ਼ਰਤ ਲਾਉਣੀ ਹੈ ਤਾਂ ਪੜ੍ਹਨ ਦੀ ਲਾਓ, ਕੋਈ ਖੋਜ ਕਰਨ ਦੀ ਲਾਓ, ਕੋਈ ਸਰੀਰ ਨੂੰ ਕਮਾਉਣ ਦੀ ਸ਼ਰਤ ਲਾਓ, ਕੋਈ ਦੌੜਨ ਦੀ ਸ਼ਰਤ ਲਾਓ। ਮਤਲਬ ਉਹ ਸ਼ਰਤਾਂ ਜਿਹੜੀਆਂ ਸਾਨੂੰ ਫਾਇਦਾ ਦੇਣ ਉਹ ਤੇ ਲਾਓ, ਜੰਮ ਜੰਮ ਲਾਓ। ਪਰ ਆਹ ਸ਼ਰਤਾਂ ਲਾਉਣੀਆਂ, ਮੈਂ ਠੰਡੇ ਪਾਣੀ ਨਾਲ ਨਹਾ ਕੇ ਦਿਖਾ ਦੂੰਗਾ, ਠੀਕ ਹੈ, ਮੈਂ ਸ਼ਰਾਬ ਇੰਨੀ ਪੀ ਲੂੰਗਾ, ਮੈਂ ਇੰਨਾ ਮੋਟਰਸਾਈਕਲ ਭਜਾ ਲੂੰਗਾ, ਮੈਂ ਕਾਰ ਦੀ ਸਪੀਡ, ਕਈ ਵਾਰੀ ਨਾ ਕਈ ਕਾਰ ਭਜਾ ਕੇ ਇੱਕ ਸੌ ਤੀਹ, ਚਾਲੀ, ਪੰਜਾਹ ਜਾਂ ਇੱਕ ਸੌ ਸੱਠ ਤੇ ਰੇਸ ਕਰਕੇ ਤੇ ਉਹਦੀ ਵੀਡੀਓ ਬਣਾ ਕੇ ਆਪਦੇ ਦੋਸਤਾਂ ਨੂੰ ਪਾਉਂਦੇ ਨੇ ਮੀਟਰ ਦੀ, ਵੀ ਵੇਖੋ ਮੈਂ ਇੱਥੋਂ ਤੱਕ ਕਾਰ ਭਜਾ ਲਈ ਹੈ, ਫਿਰ ਸ਼ਰਤ ਲਾ ਲੈਂਦੇ ਨੇ। ਮੈਨੂੰ ਲੱਗਦਾ ਐਸੀਆਂ ਸ਼ਰਤਾਂ ਜਿਹੜੀਆਂ ਨੇ, ਉਹ ਪੰਜਾਬੀ ਦਾ ਇੱਕ ਮੁਹਾਵਰਾ ਖਲੀ ਭਿਣਾਉਣਾ, ਤੇ ਖਲੀ ਭਿਣਾਉਣ ਵਾਲੀ ਗੱਲ ਹੈ। ਹੁਣ ਆ ਜਿਹੜਾ ਭਵਾਨੀਗੜ੍ਹ ਵਾਲਾ ਵੀਰ ਹੈ, ਜਿਹਨੇ ਸ਼ਰਤ ਲਾ ਕੇ ਤੇ ਕੜਾਕੇ ਦੀ ਠੰਡ ਦੇ ਵਿੱਚ ਉਹ ਠੰਡੇ ਪਾਣੀ ਨਾਲ ਨਹਾਤਾ। ਵੈਸੇ ਮੈਂ ਦੱਸ ਦਿਆਂ, ਕਈ ਤਾਂ ਬਰਫ਼ ਵਾਲੇ ਨਾਲ ਵੀ ਨਹਾ ਲੈਂਦੇ ਨੇ, ਪਰ ਉਹ ਕੌਣ ਨੇ? ਜਿਨ੍ਹਾਂ ਨੇ ਥੋੜਾ ਥੋੜਾ ਕਰਕੇ ਪਹਿਲਾਂ ਰਿਹਰਸਲ ਕੀਤੀ ਹੈ, ਜਿਨ੍ਹਾਂ ਨੇ ਪ੍ਰੈਕਟਿਸ ਕੀਤੀ ਹੈ, ਉਹ ਬਾਅਦ ਚ ਭਾਵੇਂ ਬਰਫ਼ ਵਾਲੇ ਨਾਲ ਵੀ ਨਹਾਈ ਜਾਣ। ਹੁਣ ਮੇਰੇ ਵਰਗਾ ਜਿਹਦੀਆਂ ਹੱਡੀਆਂ ਤਾਂ ਦੋ ਸੌ ਛੇ ਹੀ ਨੇ, ਪਰ ਉਹ ਕਾਨਿਆਂ ਵਰਗੀਆਂ ਬਰੀਕ ਨੇ, ਜੇ ਉਹ ਸ਼ਰਤ ਲਾ ਕੇ ਉਹਨਾਂ ਦੀ ਰੀਸ ਕਰੇਗਾ, ਹੁਣ ਮੇਰੇ ਵਰਗਾ ਕਿਸੇ ਤਕੜੇ ਪਹਿਲਵਾਨ ਦੀ ਰੀਸ ਕਰਨ ਲੱਗ ਪਏ ਤਾਂ ਮੈਨੂੰ ਲੱਗਦਾ ਫਿਰ ਹੱਡੀਆਂ ਹੀ ਤੁੜਾਉਣੀਆਂ ਨੇ। ਸੋ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਸ਼ਰਤਾਂ ਨਹੀਂ ਲਾਉਣੀਆਂ ਚਾਹੀਦੀਆਂ ਜਿਹੜੀਆਂ ਸਿਰਫ ਫੁਕਰੀ ਨੇ, ਸਿਰਫ ਵਿਖਾਵਾ ਨੇ। ਹੁਣ ਸ਼ਰਤ ਲਾ ਕੇ ਠੰਡੇ ਪਾਣੀ ਨਾਲ ਨਹਾ ਬੈਠਾ, ਹਸਪਤਾਲ ਦੇ ਵਿੱਚ ਨਾਲੇ ਤਾਂ ਆਪ ਬੋਤਲਾਂ ਟੀਕੇ ਲਵਾਏ, ਤੰਗ ਹੋਇਆ, ਨਾਲੇ ਘਰਦਿਆਂ ਦਾ ਪੈਸਾ ਬਰਬਾਦ ਕੀਤਾ। ਬਹੁਤ ਪੈਸਾ ਲੱਗਦਾ ਇਲਾਜ ਦੇ ਉੱਪਰ, ਤੇ ਕੀ ਨਿਕਲਿਆ ਫਾਇਦਾ? ਦੇਖੋ ਬੱਚਿਓ, ਨੌਜਵਾਨੋ, ਭਰਾਵੋ, ਤੁਸੀਂ ਮੇਰੇ ਤੋਂ ਸਿਆਣੇ ਹੋ, ਪਰ ਇੱਕ ਗੱਲ ਯਾਦ ਰੱਖਿਓ, ਫੁਕਰੀਆਂ ਤੇ ਵਿਖਾਵਿਆਂ ਦੇ ਵਿੱਚ ਨਾ ਪਾਓ। ਆਪਾਂ ਨੂੰ ਫੁਕਰੀ ਤੇ ਵਿਖਾਵੇ ਨੇ ਮਾਰ ਲਿਆ। ਆਪਾਂ ਪੰਜਾਬੀ ਦੁਨੀਆ ਦੇ ਵਿੱਚ ਫੁਕਰੀ ਤੇ ਵਿਖਾਵੇ ਲਈ ਵੀ ਜਾਣੇ ਜਾਣ ਲੱਗੇ ਆ, ਕਿਉਂਕਿ ਸਾਡੇ ਗੀਤਾਂ 'ਚ ਵੀ ਫੁਕਰੀਆਂ, ਸਾਡੇ ਫਿਲਮਾਂ 'ਚ ਵੀ ਫੁਕਰੀਆਂ, ਔਰ ਸਾਡੀ ਜ਼ੁਬਾਨ ਤੇ ਵੀ ਫੁਕਰੀਆਂ। ਤੇ ਫੁਕਰੀਆਂ ਦਾ ਪਤਾ ਕਿੱਥੋਂ ਲੱਗਦਾ? ਇੱਥੋਂ। ਜਿਹੜਾ ਮੇਰੇ ਵਰਗਾ ਕਾਨੇ ਵਰਗਾ ਹੁੰਦਾ, ਉਹ ਕਰੀ ਜਾਂਦਾ ਹੁੰਦਾ, ਫਲਾਣੇ ਨੂੰ ਮੈਂ ਕਿਹਾ ਵੇਖ ਲਾਂਗੇ ਤੈਨੂੰ, ਮੈਂ ਤੁਹਾਨੂੰ ਕੱਲਾ ਹੀ ਬੜਾ। ਮਤਲਬ ਸਾਡੀ ਤਾਂ ਗੱਲ ਗੱਲ 'ਚ ਫੁਕਰੀ ਹੈ। ਸਾਡੇ ਗੀਤਾਂ 'ਚ ਵੇਖ ਲਓ, ਜੱਟ ਨੇ ਆਹ ਕਰਤਾ, ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ ਉੱਥੇ ਜੱਟ ਫਾਇਰ ਕਰਦਾ। ਠੀਕ ਹੈ, ਜਿੰਨੇ ਦੇ ਤੇ ਬੂਟ, ਮਤਲਬ ਓਨਾ ਤੁਹਾਡੇ ਸਾਰੇ ਟੱਬਰ ਦਾ ਖਰਚਾ ਜਿੰਨੇ ਦੇ ਮੇਰੇ ਬੂਟ ਆਉਂਦੇ ਨੇ। ਇਹ ਕੀ ਨੇ? ਫੁਕਰੀਆਂ ਨੇ। ਸਾਡੀ ਤਾਂ ਗਾਇਕੀ ਦੇ ਵਿੱਚ ਵੀ ਫੁਕਰੀਆਂ, ਧਮਕੀਆਂ ਤੇ ਪਾਡੀਆਂ, ਆਹੀ ਕੁਛ ਹੀ ਰਹਿ ਗਿਆ। ਮੈਂ ਐਂ ਕਰ ਦਿੰਦਾ ਹੁੰਨਾ, ਅਸੀਂ ਐਂ ਕਰ ਦਿੰਦੇ ਹੁੰਨੇ, ਅਸੀਂ ਵਾਹ ਕਰ ਦਿੰਦੇ ਹੁੰਨੇ ਆ, ਅਸੀਂ ਆ। ਔਰ ਜਿੰਨੇ ਗਾਇਕ ਫੁਕਰੀਆਂ ਧਮਕੀਆਂ ਵਾਲੇ ਗੀਤ ਗਾ ਗਾ ਕੇ ਉਹਨਾਂ ਨੇ ਪੈਸਾ ਕਮਾਇਆ, ਮੈਂ ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਕਰਦਾ। ਫੁਕਰੇ ਹੀ ਪਸੰਦ ਕਰਦੇ ਨੇ। ਹੁਣ ਤੁਸੀਂ ਕਹੋਗੇ ਕਿ ਬਹੁਤ ਵੱਡੇ ਪੱਧਰ ਤੇ ਇਹੋ ਜਿਹੇ ਗੀਤ ਸੁਣੇ ਜਾਂਦੇ ਨੇ, ਤੇ ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਅਸੀਂ ਪੰਜਾਬੀ ਹਾਂ ਹੀ ਫੁਕਰੇ। ਹੁਣ ਤੁਸੀਂ ਦੇਖੋ ਕਿ ਸ਼ਰਤ ਲਾ ਕੇ ਠੰਡੇ ਪਾਣੀ ਨਾਲ ਨਹਾਉਣ ਦੀ ਸ਼ਰਤ, ਜਿਵੇਂ ਆ ਭਵਾਨੀਗੜ੍ਹ ਵਾਲੇ ਮੁੰਡੇ ਨੇ ਕੱਲ੍ਹ ਲਾਈ ਹੈ, ਔਰ ਫਿਰ ਨਤੀਜਾ ਭੁਗਤਿਆ, ਫਿਰ ਖਮਿਆਜਾ ਭੁਗਤਿਆ, ਹਸਪਤਾਲ ਪਿਆ। ਕੀ ਇਹ ਸ਼ਰਤ ਠੀਕ ਹੈ? ਕੀ ਇਹ ਫੁਕਰੀ ਨਹੀਂ ਗੀ? ਜਿਵੇਂ ਸ਼ਰਾਬ ਪੀਣ ਦੀ ਸ਼ਰਤ ਲਾ ਲੈਣੀ, ਕੋਈ ਕਹਿੰਦਾ ਮੈਂ ਬੋਤਲ ਪੀ ਕੇ ਦਿਖਾਊਂ, ਕੋਈ ਕਹਿੰਦਾ ਮੈਂ ਡੇਢ ਬੋਤਲ ਪੀ ਕੇ ਦਿਖਾਊਂ। ਕੀ ਇਹ ਸ਼ਰਤ ਠੀਕ ਹੈ? ਮੋਟਰਸਾਈਕਲ ਭਜਾਉਣ ਦੀ ਸ਼ਰਤ ਲਾਉਣੀ, ਕੀ ਇਹ ਠੀਕ ਹੈ? ਤੁਸੀਂ ਦੱਸਿਓ। ਟਰੈਕਟਰਾਂ ਦੇ ਉੱਪਰ ਸਟੰਟ ਕਰਨ ਦੀਆਂ ਸ਼ਰਤਾਂ ਲਾਉਣੀਆਂ, ਮੈਂ ਇੰਨਾ ਤਾਂ ਚੁਕਾ ਲੈਣਾ, ਮੈਂ ਇੰਨਾ ਚੁਕਾ, ਕੀ ਇਹ ਠੀਕ ਹੈ? ਧਾਰਮਿਕ ਸਮਾਗਮਾਂ ਤੇ ਜਾਣਾ ਤੇ ਰਸਤੇ ਦੇ ਵਿੱਚ ਟਰੈਕਟਰ ਟਰਾਲੀਆਂ ਜਿੱਦ ਜਿੱਦ ਕੇ ਭਜਾਉਣੀਆਂ ਸ਼ਰਤ ਲਾ ਲਾ ਕੇ, ਕੀ ਇਹ ਠੀਕ ਹੈ? ਮੰਨਦੇ ਹੋ ਕਿ ਠੀਕ ਹੈ? ਦੇਖੋ, ਮੈਨੂੰ ਐ ਲੱਗਦਾ ਸ਼ਰਤ ਲਾਓ, ਲੈ ਸ਼ਰਤ ਲਾਓ ਕਿ ਮੈਂ ਇਸ ਸਾਲ ਇੰਨੀਆਂ ਕਿਤਾਬਾਂ ਪੜ੍ਹਾਂਗਾ, ਮੈਂ ਫਲਾਣੇ ਫਲਾਣੇ ਲੇਖਕਾਂ ਨੂੰ ਇਸ ਸਾਲ ਪੜ੍ਹ ਦੇਣਾ, ਐਦਾਂ ਦੀਆਂ ਸ਼ਰਤਾਂ ਲਾਓ। ਸ਼ਰਤਾਂ ਲਾਓ ਕਿ ਮੈਂ ਆਪਣਾ ਸਰੀਰ ਨੂੰ ਮਤਲਬ ਇੰਨੀ ਪ੍ਰੈਕਟਿਸ ਕਰਕੇ ਇੱਦਾਂ ਦਾ ਬਣਾ ਕੇ ਦਿਖਾਊਂਗਾ, ਪੂਰਾ ਫਿੱਟ ਕਰਕੇ, ਇਹੋ ਜਿਹੀਆਂ ਸ਼ਰਤਾਂ ਲਾਓ। ਲੈ ਕਈ ਇੱਥੇ ਮੈਂ ਵੇਖਿਆ ਨਿਊਡਲ ਖਾਣ ਦੀ ਸ਼ਰਤ ਲਾ ਲੈਣਗੇ, ਟਿੱਕੀਆਂ ਖਾਣ ਦੀਆਂ ਸ਼ਰਤਾਂ, ਸਮੋਸੇ ਖਾਣ ਦੀਆਂ ਸ਼ਰਤਾਂ ਲੱਗੀ ਜਾਂਦੀਆਂ ਨੇ। ਦੱਸੋ ਇਹ ਸ਼ਰਤਾਂ ਦਾ ਕੋਈ ਮਤਲਬ ਹੈ? ਮਤਲਬ ਸਰਾਸਰ ਬੇਵਕੂਫੀ, ਸਰਾਸਰ ਮੂਰਖਤਾ, ਤੇ ਸਮਝੀ ਅਸੀਂ ਬਹਾਦਰੀ ਜਾਂਦੇ ਹਾਂ। ਅਸਲ 'ਚ ਨਾ ਆਪਣੇ ਲੋਕਾਂ ਨੂੰ ਬਹਾਦਰੀ ਤੇ ਸੂਰਮਤਾਈ ਦਾ ਮਤਲਬ ਹੀ ਨਹੀਂ ਪਤਾ ਵੀ ਇਹ ਬਹਾਦਰੀ ਜਾਂ ਸੂਰਮਤਾਈ ਤੇ ਫੁਕਰਪੰਥੀ 'ਚ ਫਰਕ ਕੀ ਹੈ, ਨਹੀਂ ਪਤਾ। ਆਪਣੇ ਲੋਕ ਫੁਕਰੀ ਨੂੰ ਸੂਰਮਤਾਈ ਸਮਝੀ ਜਾਂਦੇ ਨੇ। ਜਿਹੜੇ ਸੂਰਮੇ ਹੁੰਦੇ ਨੇ ਉਹ ਕਦੇ ਵੀ ਐਦਾਂ ਦੀਆਂ ਲੰਡੂ ਗੱਲਾਂ ਨਹੀਂ ਕਰਦੇ ਹੁੰਦੇ। ਬਹਾਦਰ ਸੂਰਮਿਆਂ ਦੇ ਕੰਮ ਹੀ ਹੋਰ ਹੁੰਦੇ ਨੇ, ਉਹਨਾਂ ਦੇ ਲੱਛਣ ਹੀ ਹੋਰ ਹੁੰਦੇ ਨੇ। ਔਰ ਕਈ ਮੈਂ ਵੇਖਿਆ, ਅਸੀਂ ਨਾ ਪਿਛਲੀਆਂ ਪੀੜ੍ਹੀਆਂ ਸਾਡੀਆਂ ਜਿਨ੍ਹਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਹੱਕ ਸੱਚ ਲਈ ਲੜਦਿਆਂ ਜੌਹਰ ਦਿਖਾਏ, ਕਮਾਲ ਕੀਤੀ, ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ, ਸਾਡੇ ਸ਼ਹੀਦਾਂ ਦਾ ਇਤਿਹਾਸ, ਤੇ ਕਈ ਮੈਂ ਵੇਖੇ ਨੇ ਆਪਦੀ ਜ਼ਿੰਦਗੀ 'ਚ ਹੱਕ ਸੱਚ ਤੇ ਇਨਸਾਫ ਦੇ ਲਈ ਉਹਨਾਂ ਕੱਖ ਨਹੀਂ ਕੀਤਾ, ਕੋਈ ਕੁਰਬਾਨੀ ਨਹੀਂ, ਕੋਈ ਆਵਾਜ਼ ਵੀ ਨਹੀਂ ਕਦੇ ਚੱਕੀ, ਤੇ ਉਹ ਐਵੇਂ ਹੀ ਪਾਡੇ ਬਣੇ ਫਿਰਨਗੇ, ਸਾਡਾ ਇਤਿਹਾਸ ਐਂ ਆ, ਅਸੀਂ ਐਂ ਹੁੰਨੇ ਆ, ਸਾਡਾ ਇਤਿਹਾਸ। ਕਮਾਲ ਹੋ ਗਈ, ਸਾਡਾ ਇਤਿਹਾਸ ਕਿਉਂ? ਸਾਡੇ ਪੁਰਖਿਆਂ ਦਾ ਇਤਿਹਾਸ ਆ ਉਹ। ਸਾਡਾ ਇਤਿਹਾਸ ਤਾਂ ਉਹ ਬਣੂਗਾ ਜੋ ਅੱਜ ਅਸੀਂ ਬਣਾਵਾਂਗੇ। ਸਾਡਾ ਇਤਿਹਾਸ, ਸਾਡਾ ਇਤਿਹਾਸ, ਓਏ ਸਾਡਾ ਇਤਿਹਾਸ ਨਹੀਂ ਭਰਾਓ, ਉਹ ਸਾਡੇ ਗੁਰੂਆਂ ਦਾ, ਉਹ ਸਾਡੇ ਸ਼ਹੀਦਾਂ ਦਾ ਇਤਿਹਾਸ ਆ। ਸਾਡਾ ਇਤਿਹਾਸ ਕਿਹੜਾ ਹੋਊਗਾ? ਜਿਹੜਾ ਅਸੀਂ ਆਪ ਬਣਾਵਾਂਗੇ ਕੁਰਬਾਨੀਆਂ ਕਰਕੇ ਜਾਂ ਚੰਗੇ ਉੱਚੇ ਕੰਮ ਕਰਕੇ। ਉਦੋਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਕਹਿਣਗੀਆਂ ਵੀ ਇਹ ਉਹਨਾਂ ਦਾ ਇਤਿਹਾਸ ਆ, ਮਤਲਬ ਸਾਡਾ। ਅਸੀਂ ਇਤਿਹਾਸ ਤਾਂ ਬੀਤਾ ਹੁੰਦਾ ਤੇ ਉਹ ਸਾਡਾ ਕਿਵੇਂ ਹੋ ਸਕਦਾ?
ਅਸੀਂ ਬਹੁਤ ਸਾਰੇ ਐਸੇ ਹਾਂ ਜਿਹੜੇ ਕੋਈ ਕੁਰਬਾਨੀ ਨਹੀਂ ਕਰਦੇ, ਲਾਲਚ, ਸਵਾਰਥ, ਬੇਈਮਾਨੀ, ਐਵੇਂ ਫੁਕਰੀਆਂ, ਆਪ ਤੋਂ ਮਾੜਾ ਵੇਖ ਕੇ ਦਬਕਾਈ ਜਾਣਾ, ਇਹੋ ਜਿਹੇ ਕੰਮ ਕਰਕੇ ਤੇ ਅਸੀਂ ਕਹੀ ਜਾਂਦੇ ਹਾਂ ਸਾਡਾ ਇਤਿਹਾਸ ਐ, ਸਾਡਾ ਨਹੀਂ। ਸੋ ਦੋਸਤੋ, ਇਹ ਜਿਹੜੀ ਭਵਾਨੀਗੜ੍ਹ ਦੇ ਨੌਜਵਾਨ ਦੀ ਖਬਰ ਆਈ ਹੈ ਕਿ ਠੰਡਾ ਪਾਣੀ ਨਾਲ ਨਹਾਉਣ ਦੀ ਸ਼ਰਤ ਲਾਈ ਤੇ ਫੇਰ ਵਿਚਾਰਾ ਨਹਾ ਕੇ ਬੌਂਦਲ ਗਿਆ, ਬੇਹੋਸ਼ ਹੋ ਗਿਆ। ਬੇਹੋਸ਼ ਹੋ ਕੇ ਬਾਅਦ ਚ ਉਹ ਹੁਣ ਹਸਪਤਾਲ ਪਿਆ, ਇਲਾਜ ਚੱਲ ਰਿਹਾ, ਖਰਚਾ ਹੋ ਰਿਹਾ। ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਉਹ ਕਿਸੇ ਨਾਲ ਸ਼ਰਤ ਲਾਏਗਾ, ਉਹ ਤੇ ਪਤਾ ਨਹੀਂ, ਪਰ ਇਹੋ ਜਿਹੀਆਂ ਸ਼ਰਤਾਂ ਬੇਹੁਦਾ ਤੇ ਕਸੂਤੀਆਂ ਨਹੀਂ ਲਾਉਣੀਆਂ ਚਾਹੀਦੀਆਂ। ਪੁੱਠੀਆਂ ਸ਼ਰਤਾਂ ਲਾ ਕੇ ਨਤੀਜਾ ਪੁੱਠਾ ਹੀ ਨਿਕਲਦਾ ਹੁੰਦਾ। ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।